ਆਹ ਜੀ ਸਾਡੀ ਗਰਾਊਂਡ ਆ, ਜਿੱਥੇ ਵਾਲੀ, ਨਹੀਂ, ਨਹੀਂ, ਨਹੀਂ। ਮਹਾਰਾਜ, ਪੈਲੀਆਂ ਤੇ ਪੱਧਰੀਆਂ ਕਰਤੀਆਂ ਨੇ ਟਰੈਕਟਰ। ਆਹ ਰੇਤ ਤੇ ਮਿੱਟੀ ਰਲ ਗਈ ਵਿੱਚ ਹਨਾ।
हरियाणा से रोहतक जिले से आए हैं प्रधान रणधीर, किसान यूनियन के प्रधान।
इतनी सामग्री लेके आए हमारे गांव के लिए। सबसे पहले मैं इनके 13 गांव रोहतक गांव जिले से जो है वहां से सामग्री इकट्ठी करके लेके आए हैं।
ਕਾਲੀ ਡਿਆ ਸਪਰੇਅ ਮਾਰਨ ਪੂਰੀ ਠੋਕ ਕੇ। ਆਹ ਜੀ ਸਾਡੀ ਗਰਾਊਂਡ ਆ, ਜਿੱਥੇ ਵਾਲੀਬਾਲ ਖੇਡੇ ਆ। ਤੇ ਗਾਂਹ ਹੁਣ ਇਹਨੂੰ ਬਣਾਉਂਦੇ ਆ, ਮਿੱਟੀ ਪਈ ਆ। ਧੰਨ ਬਾਬਾ ਸਿੱਧ ਸੋਈ। ਮੀਂਹ ਪੈਣ ਨਾਲ ਚਿੱਕੜ ਹੋ ਗਿਆ ਏ, ਭਾਵੇਂ ਫੇਰ ਪਾਰ। ਤੇਰਾ ਭਲਾ ਹੋ ਗਿਆ, ਬਹੁਤ ਇੱਧਰ ਕੰਮ ਖਰਾਬ ਹੈ ਬਈ। ਟਰੈਕਟਰ ਥੋੜੇ ਹੀ ਆ ਅੱਜ ਤੇ ਓਏ। ਚਿੱਕੜ ਬਹੁਤ ਜ਼ਿਆਦਾ ਸੀ, ਮੋਟਰਸਾਈਕਲ ਨਹੀਂ ਲੰਘਣਾ, ਇਸ ਕਰਕੇ ਮੀਂਹ ਪਿਆ ਸੀ ਨਾ ਸਵੇਰੇ, ਇਸ ਕਰਕੇ ਮੈਂ ਆ ਗਿਆ ਵਾਪਸ। ਮੈਂ ਕਿਹਾ ਡਿਊਟੀ ਹੋ ਜੇ ਤੇ ਫੇਰ ਹੀ ਜਾਂਦੇ ਆਣ ਕੇ। ਉਹ ਧੁੱਸੀ ਵੱਲ ਵੀ ਕਿੰਨਾ ਚਿੱਕੜ ਆ। ਮੀਂਹ ਹੁਣ ਫੇਰ ਸ਼ੁਰੂ ਹੋ ਗਿਆ ਤੇ ਆਹ ਵੇਖੋ ਧੁੱਸੀ ਜਿੱਥੋਂ ਬੈਠੀ ਸੀ, ਇੱਥੋਂ ਵੀ ਬਹਿ ਗਈ। ਆਹ ਬੋਰੀਆਂ ਲਾਈਆਂ। ਮਸਾਂ ਬਚਿਆ ਕੰਮ, ਨਹੀਂ ਤੇ ਟੁੱਟ ਟੁੱਟ ਜਾਣੀ ਇਹ ਵੀ। ਜੇ ਕਿਤੇ ਮੋਰਚੇ ਬੰਦ ਕਰ ਦਿੰਦੇ ਨਾ, ਫੇਰ ਨੁਕਸਾਨ ਹੀ ਆਪਣੇ ਪਿੰਡ ਦਾ। ਚਿੱਕੜ ਬਹੁਤ ਜ਼ਿਆਦਾ ਇੱਥੇ। ਚਲੋ, ਮਿਲਦੇ ਆ ਡਿਊਟੀ ਤੋਂ ਆਣ ਕੇ, ਫਿਰ ਚੱਲਦੇ ਆ ਉੱਥੇ ਵੀ। ਅੱਛਾ, ਅੱਛਾ। ਭਾਰਤੀ ਕਿਸਾਨ ਕ੍ਰਾਂਤੀਕਾਰੀ। ਨਹੀਂ, ਨਹੀਂ, ਬੜੇ ਚਿਰ ਦਾ ਅਸੀਂ ਜਾਂਦੇ ਆਂ ਡਿਊਟੀ ਤੇ, ਵੇਹਨੇ ਆਂ ਤੁਹਾਡਾ ਰੋਜ਼ ਲੰਗਰ ਲੱਗਾ ਇੱਥੇ। ਇਹ ਤੁਹਾਡੀ ਗੱਲ ਆ, ਚਾਹ ਦਾ ਹੀ ਚੱਲਣ ਡਿਆ ਨਾ।
ਹਾਂਜੀ, ਚਾਹ ਰਸ ਜੀ।
ਚਲੋ, ਬੜੀ ਵੱਡੀ ਗੱਲ ਆ ਮਹਾਰਾਜ ਤੁਹਾਡਾ। ਹਾਂਜੀ, ਮੈਂ ਇੱਥੋਂ ਦਾ ਹੀ ਆ, ਆਪਣਾ ਠੇਠਰ ਕਿਆਂ ਦਾ। ਹਾਂਜੀ, ਹਾਂਜੀ। ਹੁਕਮ ਕਰੋ ਤੁਸੀਂ, ਹੁਕਮ ਕਰੋ, ਹੁਕਮ। ਨਹੀਂ, ਨਹੀਂ, ਨਹੀਂ।
ਨਹੀਂ ਨਹੀਂ ਬਾਬਾ ਜੀ, ਸਾਡੇ ਤੇ ਤਾਂ ਨਾ ਜਿਹੜੀਆਂ ਸਾਡੀਆਂ ਪੈਲੀਆਂ ਖਰਾਬ ਹੋਈਆਂ, ਅਸੀਂ ਰੋਜ਼ ਦੀ ਰੋਜ਼ ਹੀ ਵੀਡੀਓ ਨਿੱਤ ਜਿਹੜੇ ਸੇਵਾਦਾਰ ਚੱਲਣ ਡਈ ਆ ਜਾਂ ਸੇਵਾ ਕਰਨ ਆਉਂਦੇ ਆ ਸਾਡੇ, ਸਾਰੀਆਂ ਚਾੜ੍ਹਦੇ ਆ।
ਠੀਕ ਠੀਕ।
ਹਾਂਜੀ ਹਾਂਜੀ, ਇਹ ਤਾਂ ਬੜੀ ਵੱਡੀ ਗੱਲ ਆ ਜੀ। ਵੇਖੋ ਜੀ ਸੇਵਾ, ਜਿੱਦਣ ਦਾ ਪਾਣੀ ਆਇਆ ਨਾ ਤੇ ਪਾਣੀ ਉਤਰਿਆ, ਉਦਣ ਦਾ ਹੀ ਇਹਨਾਂ ਨੇ ਚਾਹ ਦਾ ਲੰਗਰ ਲਾਇਆ। ਤੇ ਤੁਸੀਂ ਵੇਖ ਲਿਆ ਵੀ ਬਾਬੇ ਤਿੰਨੇ ਇੱਥੇ ਬੈਠੇ ਹੁੰਦੇ ਆ, ਸਾਰੀ ਦਿਹਾੜੀ ਚਾਹ ਚੱਲਦੀ ਆ, ਸਾਰੀ ਦਿਹਾੜੀ। ਤੇ ਸੰਗਤ ਪੀ ਜਾਂਦੀ ਆ, ਰਸ ਖਾਈ ਜਾਂਦੇ ਨੇ। ਤੇ ਬਾਬੇ ਨਾਨਕ ਦੇ ਘਰ ਘਾਟ ਨਹੀਂ ਜੀ ਕਿਸੇ ਗੱਲ ਦੀ, ਬੜਾ ਬੜਾ ਲੰਗਰ ਲੱਗ ਜਾਂਦੇ ਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਸਾਡੇ ਵੀਰ ਆਏ ਆ ਜੀ ਬਲਾਚੌਰ ਜ਼ਿਲ੍ਹਾ, ਹੜ੍ਹ ਪੀੜਤਾਂ ਲਈ। ਵੇਖੋ ਕਿੱਦਾਂ ਡਏ ਨੇ ਲੋਕ। ਸੇਵਾ ਵਾਲੇ ਜਾਂਦੇ ਨੇ ਭਰਾ ਸਾਡੇ ਸਾਰੇ। ਇਹ ਜੀ ਸੰਗਤ ਆਈ ਸੀ ਬਲਾਚੌਰ ਤੋਂ, ਤੂੜੀ, ਚਾਰ ਤੇ ਮੇਰੇ ਹਿਸਾਬ ਨਾਲ ਚਾਰਾ ਹੀ ਆ, ਸਾਰਾ ਚਾਰ ਹੀ ਆ। ਚਾਰ ਦੀਆਂ ਤਿੰਨ ਚਾਰ ਟਰਾਲੀਆਂ ਤੇ ਦੋ ਤੂੜੀ ਦੀਆਂ ਨੇ। ਤੇ ਸੰਗਤ ਵੀ ਤੁਰੀ ਆਉਂਦੀ ਆ ਲੈ ਕੇ ਸਮਾਨ, ਤੇ ਜਿਹੜੇ ਲੋਕ ਨੇ ਇਹ ਨਹੀਂ ਰੱਜਦੇ ਜੀ, ਜਿੰਨਾ ਮਰਜ਼ੀ ਇਹਨਾਂ ਨੂੰ ਦਈ ਜਾਓ। ਧੱਕੇ ਨਾਲ ਵਿਚਾਰੇ ਨਿਕਲੇ ਆ ਉੱਥੋਂ, ਧੱਕੇ ਨਾਲ। ਪਰ ਏਦਾਂ ਨਹੀਂ ਚਾਹੀਦਾ। ਆ ਜੀ ਓਏ, ਧੱਕੇ ਨਾਲ ਨਿਕਲੇ ਆ। ਇੰਜਣ ਦੀ ਸਰਵਿਸ ਕਰਾਉਣੀ, ਮਿਸਤਰੀ ਲੰਘਿਆ ਸੀ ਤੇ ਉਹਨੂੰ ਆਵਾਜ਼ ਦਿੱਤੀ ਵੀ ਆ ਜੀਂ 3:30। ਚਲੋ, ਹੁਣ ਜਾਣਾ ਸਮਰਾਵੀ, ਗੋਲੀਆਂ ਦੇਣੀਆਂ ਨੇ ਕਲੋਰੀਨ ਦੀਆਂ ਪਾਣੀ 'ਚ ਪਾ ਕੇ, ਪਾਣੀ ਦਾ ਸੈਂਪਲ ਫੇਲ ਹੋ ਗਿਆ, ਉੱਥੇ ਜਾਣਾ ਸੀ। ਹੜ੍ਹ ਪੀੜਤਾਂ ਵਾਸਤੇ ਤੂੜੀ ਦਾ ਟਰਾਲਾ ਹੋਰ ਆ ਗਿਆ ਜੀ। ਦਈ ਜਾਓ ਤੂੜੀ ਹੁਣ ਜੱਟਾਂ ਨੂੰ।
ਮਹਾਰਾਜ ਜੀ, ਡਿਊਟੀ ਦਾ ਕੰਮ ਨਿਬੇੜ ਕੇ ਸਾਰਾ ਕੁਝ ਕੰਮ ਕਰ ਕੁਰ ਕੇ ਆਏ ਆ ਜੀ। ਹੁਣ ਰੇਤਾ, ਜਿੱਥੇ ਰੇਤਾ ਡਈ ਆ ਖਿੱਚਣ, ਪਰ ਮੇਰੇ ਵਾਲੀ ਪੈਲੀ ਚੋਂ ਅਜੇ ਪਾਣੀ ਨਹੀਂ ਸੁੱਕਾ ਤੇ ਨਾ ਹੀ ਗਾਰਡ ਨੇ ਸਫੈਦੇ ਕੱਢੇ ਆ। ਹਾਂ, ਬੰਦੇ ਕਹਿੰਦਾ ਆਏ ਨੇ ਤੇ ਬੰਦੇ ਆਹ ਡਏ ਨੇ, ਪਤਾ ਨਹੀਂ ਕਿਹੜੇ ਬੰਦੇ ਡਏ ਨੇ, ਹੁਣ ਇਹ ਵੀ ਨਹੀਂ ਪਤਾ। ਉਹ ਉਧਰ ਡਏ ਆ ਟਰੈਕਟਰ, ਉਧਰ ਹੀ ਵਿਖਾਉਂਦੇ ਆ ਤੁਹਾਨੂੰ ਜਾ ਕੇ ਵੀ ਕਿੱਦਾਂ ਡਏ ਨੇ, ਕੀ ਕਰਨ ਡਏ ਨੇ। ਬਾਕੀ ਬੜਾ ਲੰਮਾ ਪ੍ਰੋਸੀਜਰ ਆ ਮਹਾਰਾਜ ਆ ਤੇ ਬਹੁਤ ਕੰਮ ਖਰਾਬ ਆ। ਇਹਦਾ ਪੈਲੀਆਂ ਕਿੱਦਾਂ ਬਣਨੀਆਂ, ਕਦੋਂ ਬਣਨੀਆਂ, ਇਹ ਵੀ ਨਹੀਂ ਪਤਾ ਹੁਣ। ਬੜਾ ਮਨ ਦੁਖੀ ਹੋਣ ਡਿਆ, ਗੁੱਸਾ ਚੜ੍ਹਨ ਡਿਆ ਇੱਕ ਹਿਸਾਬ ਦਾ ਕਿ। ਆਹ ਵੇਖੋ, ਰੇਤਾ ਮਿੱਟੀ ਕਿੱਥੋਂ ਪੈਣੀ ਆ? ਜੇ ਮਿੱਟੀ ਕਰਤੀ ਸ਼ੁਰੂ ਲੋਕਾਂ ਨੇ, ਜੇ ਰੇਤ ਕੱਢਣੀ ਸ਼ੁਰੂ ਕਰਤੀ ਤੇ ਲੋਕਾਂ ਕਹਿਣਾ ਜੀ ਸੜਕਾਂ ਟੁੱਟਦੀਆਂ ਨੇ, ਜੇ ਮਿੱਟੀ ਪੈਣੀ ਸ਼ੁਰੂ ਕਰਤੀ ਤਾਂ ਵੀ ਲੋਕਾਂ ਕਹਿਣਾ ਸੜਕਾਂ ਟੁੱਟਦੀਆਂ ਨੇ। ਅਸੀਂ ਤਾਂ ਹੁਣ ਟਰੈਕਟਰ ਬਗਾਨਿਆਂ ਟਰੈਕਟਰਾਂ ਆ ਸਾਡਾ ਹੋਣਾ ਸਮਾਨ। ਲਾ ਭਈਆ ਤਰਲਾ ਮਾਰਿਆ ਤੇ ਆਓ ਚੱਲੀਏ। ਪਾਣੀ ਵੇਹਨੇ ਕਿੰਨਾ ਕੁ ਇਹਦੇ ਵਿੱਚ। ਭੈਣ ਚੋ ਦਲਦਲ ਤੋਂ ਵੀ ਡਰ ਆਉਂਦਾ, ਪੈਰ ਖੁੱਭਦੇ ਆ ਵੇਖੋ। ਥੋੜਾ ਹੀ ਆ ਪਾਣੀ ਤੇ। ਆਹ ਵੇ। ਹਾਂ, ਭੈਣ ਦੀ ਆ ਗਿਆ ਮਾਈ, ਪਾਣੀ ਦਾ ਕੁੜੀ ਹਵਾ ਦਾ ਉਹ ਉੱਤੇ ਆ ਗਿਆ ਤੇ। ਮੇਰੀ ਪੈਲੀ, ਮੇਰੀ ਪੈਲੀ, ਮੇਰੀ ਪੈਲੀ 'ਚ, ਮੇਰੀ ਪੈਲੀ 'ਚ ਨਹੀਂ ਇਹਨਾਂ ਟਰੈਕਟਰ ਡਾਹੇ। ਇਹਨਾਂ ਡਾਹ ਲਏ ਆਪਣੀਆਂ ਪੈਲੀਆਂ 'ਚ। ਆਹ ਵੇਖੋ, ਇੱਧਰ ਵੀ, ਇੱਧਰ ਸਰਪੰਚ ਦੀ ਸੇਵਕ ਦੀ ਪੈਲੀ 'ਚ ਡੇ ਜੇ। ਇਹ ਹੁਣ ਮੈਂ ਗਰੀਬ ਬੰਦਾ, ਪੱਗ ਤੇ ਚਲੋ ਬੰਨ੍ਹੀ ਆ, ਵੈਸੇ ਬੰਨ੍ਹੀ ਆ ਇਹ ਨਾ ਸਮਝੋ। ਹੈਂ?
ਪੈਨ ਤੇ ਚਲੋ ਲਾਇਆ ਹੀ ਆ।
ਪਰ ਇੱਕ ਗੱਲ ਹੈਗੀ ਏ, ਇੱਕ ਗੱਲ ਇਹ ਆ, ਭਾ ਦੀ ਸੇਵਾ ਨੂੰ ਸਲਾਮ ਐ, ਜਿੱਦਣ ਦੀ ਸੇਵਾ ਚੱਲਣ ਡਈ ਆ ਨਾ, ਜਿੱਦਣ ਦੀ ਰੇਤਾ ਚੱਲਣ ਡਈ ਆ, ਇਹਦਾ ਲੰਗਰ ਵਿਚਾਰੇ ਦਾ ਨਾ ਪੈਰ ਨਹੀਂ ਭੁੰਜੇ ਲੱਗੇ। ਸਹੀ ਗੱਲ ਐ, ਬਿੱਟੂ ਭਾ ਨਹੀਂ, ਇੱਕ ਆਹ ਸੇਵਕ ਆ।
ਰਾਤ ਦਿਨ ਸੇਵਾ ਇਹਨਾਂ ਦੀ।
ਨਹੀਂ, ਮੰਨ ਗਏ ਆ ਭਰਾ, ਮੈਂ ਇੱਧਰ ਸੋਚਣ ਡਿਆ, ਮੈਂ ਬਿੱਟੂ ਦੇ ਪੈਰ ਵੀ ਨਹੀਂ ਭੁੰਜੇ ਲੱਗੇ। ਤੇ ਭਰਾ ਮੇਰੀ ਗੱਲ ਸੁਣ, ਸੇਵਾ ਪਾਣੀ ਤੇਰੀ ਮੈਂ ਕਰ ਦਾਂਗਾ, ਤੂੰ ਦਾੜ੍ਹਾ ਰੱਖਿਆ, ਮੈਨੂੰ ਪਤਾ ਖਾਂਦਾ ਪੀਂਦਾ ਤੂੰ ਕੱਖ ਨਹੀਂ ਆ, ਪਰ ਮੇਰੀ ਗੱਲ ਸੁਣ ਮੇਰਾ ਵੀਰ ਨਾ, ਇੱਕ ਕੰਮ ਜ਼ਰੂਰ ਕਰਨਾ ਈ। ਸਵੇਰੇ ਮੈਂ ਆ ਜਾਵਾਂਗਾ ਨਾਲ, ਤੇ ਟਰੈਕਟਰ ਐਸ ਨਾਲ ਸਫੈਦੇ ਕੱਢ ਕੇ ਬਾਹਰ ਸੁੱਟਣੇ ਆਪਾਂ।
ਤੁਸੀਂ ਆਓ ਟਾਈਮ ਨਾਲ ਤੇ ਕਢਾਓ।
ਨਹੀਂ, ਨਹੀਂ, ਮੈਂ ਆਵਾਂ, ਮੈਂ ਆਵਾਂ।
ਮੇਰੀ ਗੱਲ, 2 ਮਿੰਟ ਲੱਗੇ ਭਾਜਾ, ਮੋਟਰਸਾਈਕਲ ਤੇ ਹੁਣੇ ਸੰਗਲ ਫੜ ਲਿਆ।
ਮੇਰੀ ਗੱਲ ਸੁਣ, ਬਾਬੇ ਨਾਨਕ ਦੇ ਰੰਗ, ਮਠਿਆਈਆਂ ਚੱਲਣ ਡਈਆਂ ਕਿ ਨਹੀਂ? ਦੇਖੋ, ਬਰਫੀ ਚੱਲਣ ਡਈ, ਬਰਫੀ।
ਵਧੀਆ ਦੇਸੀ ਘਿਓ ਦੀ।
ਹਾਂ।
ਡਾਕਟਰ ਸਾਹਿਬ, ਸਪਰਾਈਟ।
ਆਹੋ, ਲਿਆ।
ਠੰਡਾ ਕਰ ਲੈਂਦੇ ਮਸਾਂ।
ਓਏ ਲੈ, ਕਰਦਾ ਹੀ ਕੰਮ ਉਹਨੇ ਪਹਿਲਾਂ ਹੀ।
ਸੇਵਕ ਦੀ ਸੇਵਾ ਨੂੰ ਸਲਾਮ ਆ।
ਬਾਬਾ ਜੀ।
ਉਹ ਦੇ ਭਾਜੀ ਨੂੰ ਓਏ। ਹਲੋ। ਇੱਕ ਗੱਲ ਹੈਗੀ ਓ, ਭੁੱਖ ਲੱਗੀ ਹੋਏਗਾ, ਦੋ ਤਿੰਨ ਚਾਰ ਪੀਸ ਖਾ ਲਾ, ਮੁੜ ਕੇ ਨਹੀਂ ਜੀ ਕਰਦਾ ਖਾਣ ਨੂੰ।
ਮੈਂ ਕਿਹਾ ਮੈਂ ਰੋਟੀ ਖਾਣੀ, ਰੋਟੀ ਨਹੀਂ ਖਾਧੀ, ਦੋ ਪੀਸ ਖਾਧੇ ਤੇ ਇੱਕ ਹੁਣ ਖਾਧਾ ਈ। ਰੋਟੀ ਖਾਣ ਜੀ ਨਹੀਂ ਕਰ ਲਿਆ। ਹੈਲੋ।
ਮਹਾਰਾਜ, ਪੈਲੀਆਂ ਤੇ ਪੱਧਰੀਆਂ ਕਰਤੀਆਂ ਨੇ ਟਰੈਕਟਰਾਂ ਨੇ, ਪਰ ਉੱਚੀਆਂ ਨਹੀਂ। ਇਹਨੂੰ ਆਂਹਦੇ ਗੋਭੀ ਵਾਲੀ ਪੈਲੀ। ਇੱਕ ਗੱਲ ਹੈਗੀ, ਹੁਣ ਲੱਗਿਆ ਗੋਭੀ ਕਰੂ ਹੁਣ ਇੱਥੇ। ਮਹਾਰਾਜ, ਅੱਗੇ ਵੀ ਗੋਭੀ ਲੱਗਦੀ ਹੁੰਦੀ, ਹੁਣ ਫੇਰ ਗੋਭੀ ਲੱਗਣੀ ਆ। ਆਹ ਸੀਟੀ ਕਿੱਧਰ ਆ? ਆਹ ਟੀਟਾ। ਮੈਨੂੰ ਜ਼ਿਆਦਾ ਜੋਬਨ ਨਹੀਂ ਆਇਆ ਅੱਜ। ਹੈਂ ਓਏ, ਜੋਬਨ ਨਹੀਂ ਨਾ ਆਇਆ ਅੱਜ? ਕਿੱਥੇ ਆ? ਉਹ ਵੀ ਥੱਕ ਗਿਆ ਹੋਣਾ ਵਿਚਾਰਾ, ਉਹ ਕਰਦਾ। ਉਹ ਢੇਰ ਲਾਤਾ ਈ, ਫੇਰ ਉਹਦੀ ਪੈਲੀ ਜਾਊ ਈ। ਮੈਨੂੰ ਐਉਂ ਲੱਗਦਾ ਜਿੱਦਾਂ ਜੂੰ ਜੂੰ ਐ ਪਾਣੀ ਦੀਆਂ ਰਗਾਂ ਘੁੱਟੀਆਂ ਜਾਂਦੀਆਂ ਨੇ, ਉਹ ਪਾਣੀ ਮੇਰੀ ਪੈਲੀ 'ਚ ਚੜ੍ਹਦਾ ਜਾਂਦਾ ਤੁਹਾਨੂੰ। ਹਾਂ, ਪਤਾ ਨਹੀਂ ਉਹ ਜ਼ੋਰ ਰਾਹ ਨੂੰ ਲੱਗੀ ਜਾਂਦਾ ਆਪਦਾ ਤਾਂ। ਉਹ ਘੁੱਚ ਡਿਆ ਈ। ਦੋ ਟਰੈਕਟਰ ਕਿਹਦੇ ਡਏ ਨੇ ਇੱਥੇ? ਇੱਕ ਤੇ ਆਪਣਾ ਡਾਹਿਆ ਉਹਨੇ, ਦੂਜਾ ਕਿਹਦਾ ਡਾਹਿਆ? ਆ ਵੀ ਸੇਵਾ ਹੀ ਡਿਆ ਕਰਨ ਪਾਪਾ। ਹੈਂ? ਵੇਖ ਲਾ, ਪੈਲੀਆਂ ਵਾਲੇ ਨਹੀਂ ਖਲੋਣ ਡੇ। ਹੱਥ ਦਿਖਾਉਣਾ ਚਾਚੇ ਨੂੰ ਤੇਰੀ। ਆ ਵੇਖ ਲੋ ਵੀਰ, ਲਾ ਸੇਵਾ ਜਿਹੜਾ ਲੁੱਟਣੀ ਆ, ਲਾਗੇ ਖਲੋ ਕੇ ਵੇਖ ਲੋ, ਡੇ ਨੇ ਕਰਾਉਣ। ਤੇ ਜਿਨ੍ਹਾਂ ਦੀਆਂ ਪੈਲੀਆਂ, ਉਹ ਮੇਰੇ ਹਿਸਾਬ ਨਾਲ ਏਸੀ ਲਾ ਕੇ ਸੁੱਤੇ ਹੋਣ ਭਾਵੇਂ। ਜਿਨ੍ਹਾਂ ਨੇ ਸੇਵਾ ਲੁੱਟਣੀ ਆ ਬਾਬੇ ਨਾਨਕ ਦੀ। ਆਹ ਕਿਸਾਨਾਂ ਦਾ ਲੱਗਾ ਭੰਡਾ ਝੰਡਾ। ਨਾ ਨਾ, ਸੇਵਾ ਅੱਤ ਕਰੀ ਜਾਂਦੀ ਪਰ। ਆ ਉਹ ਤੇ ਨਹੀਂ ਆ ਓਏ? ਨਹੀਂ, ਇਹ ਉਹ ਨਹੀਂਗਾ।
ਆਹ ਪੈਲੀ ਜੋਬਨ ਦੀ ਆ ਕਿ ਸਾਰੀ ਜੋਬਨ ਦੀ ਆ? ਜਿੰਨਾ ਟੋਆ ਆਹ ਕਿਹਦੀ ਆ? ਲਓ ਜੀ, ਆਪਣੇ ਪਿਰਥੀ ਹੋਣੀ ਆ ਗਏ ਆ ਸੇਵਾ ਲੁੱਟਣ। ਪਿਰਥੀ, ਟਰੈਕਟਰ ਲੈ ਕੇ ਆਇਆ ਕਿ ਉਦਾਂ ਹੀ ਆਇਆ ਵਾ? ਕਿ ਰੇਤਾ ਟਰਾਲੀ ਲੈਣ ਆਇਆ ਰੇਤਾ ਦੀ? ਰੇਤਾ ਲੈਣ ਆਇਆ।
ਰੇਤਾ।
ਵਧੀਆ, ਬਾਬੇ ਵਾਲੀ। ਉਹ ਨਿਕਲੂਗਾ, ਕੱਢ ਲੂ ਟਰੈਕਟਰ ਆਪ? ਟਰੈਕਟਰ ਕੱਢ ਲੂਗਾ?
ਲਾ ਦੇ ਅੱਗੇ ਕਿ ਮੇਰਾ ਲਾਤਾ।
ਕੱਢ ਲੈਂਦਾ ਆਪ?
ਤੇ ਕੱਢ ਲੈਣੀ।
ਕੱਲੇ ਨੇ।
ਉਦਾਂ ਹੀ ਅੱਜ ਲੱਗਿਆ।
ਨਹੀਂ, ਤੁਸੀਂ ਲੈ ਆਵੋ, ਮੈਂ ਇੰਜਨ ਦੀ ਸਰਵਿਸ ਕਰਾ ਲਾਂ। ਚੱਲ ਚਲੀਏ ਲਾ। ਹੈਂ?
ਤੇਲ।
ਕਿਹੜਾ?
ਪਾਉਣਾ ਨਹੀਂ ਕਹਿੰਦੇ ਤੇਲ ਪਾਉਣਾ।
ਉਹ ਤੇਲ ਉਥੋਂ ਬੋਤਲਾਂ ਲੈ ਲੈਣੀਆਂ, ਬਥੇਰੀਆਂ ਖਾਲੀ ਹੋਈਆਂ 2-2 ਲੀਟਰ ਦੀਆਂ ਨਾ। ਕਿੱਥੇ? ਨਹੀਂ, ਇਹਨਾਂ ਕੀ ਪਤਾ ਕੀ ਕਰਨੀ ਆ। ਚਲੋ ਜੀ, ਜਾ ਕੇ ਇੰਜਨ ਦੀ ਕਰਾਈਏ ਸਰਵਿਸ ਤੇ ਇੰਜਨ ਫਿਰ ਲਵਾਈਏ ਲਵ ਨੂੰ ਪਾਣੀ, ਉੱਥੇ ਗੋਭੀ ਲਾਉਣੀ ਲਵ ਨੇ ਐਰਕਾਂ ਸਿਆਲ। ਡੁੰਮ ਬਹੁਤ ਜ਼ਿਆਦਾ ਵਾ।
ਪੂਰਾ ਯਾਰ, ਸਭ ਚੰਗਾ ਯਾਰ। ਇਹ ਕੋਈ
ਡੁੰਮ ਨਾ ਰਹੇ ਘਰੇ ਕੋਈ ਨਾ।
ਡੁੰਮ ਕੋਈ ਨਾ ਵੇ, ਸਾਰੇ ਪੂਰੇ ਨਾਲ।
ਨਵੇਂ ਟਰੈਕਟਰ ਵਾਲੇ ਨੂੰ ਨਾ, ਨਵੇਂ ਟਰੈਕਟਰ ਵਾਲੀ ਬਿੱਦੂ ਲਿਆ, ਮੈਂ ਮਾਰਦਾ। ਲੋ ਜੀ, ਆਪਾਂ ਰੇਤਾ 'ਚੋਂ ਹੋ ਗਏ, ਜਿੱਥੇ ਰੇਤਾ ਸਾਫ਼ ਕਰਨ ਦੇ ਉੱਥੇ ਆ ਗਏ। ਸੋਨੂੰ ਲਿਆਂਦਾ ਸੱਦ ਕੇ, ਇੰਜਣ ਸਾਫ਼ ਕਰਾਉਣਾ ਸੀ ਇੰਜਣ ਤੇ ਮੈਂ ਡੁੱਬੇ ਸੀ ਉਦਣ ਦੇ। ਤੇ ਲਾ ਭਾਜੀ, ਮਾਰ ਦੋ ਹੈਂਡਲ ਥੋੜਾ ਜਿਹਾ।
ਨਹੀਂ, ਮੈਂ ਵੀਡੀਓ ਬਣਾਉਣਾ ਦੇਖੀ।
ਆ ਫੜ ਇਹਨੂੰ। ਮੈਂ ਮਾਰਦਾ, ਇਹ ਕਾਹਦੀ ਗੱਲ ਆ?
ਤੁਹਾਨੂੰ ਦੱਸਿਆ ਮੈਂ।
ਤੁਹਾਨੂੰ ਜੇ ਤੁਹਾਡੇ ਸ਼ਾਨ 'ਚ ਫਰਕ ਪੈਂਦਾ।
ਮਾਰ ਭਾਈ।
<laughs>
ਵੱਖਰੇ ਕੰਮ ਕਰਨ ਡਿਆ।
ਹੈਂ?
ਪੱਖੇ 'ਚ ਪਾਣੀ ਪਾ ਦੇ।
ਪੱਖਾ ਪਾਣੀ, ਪੱਖਾ ਕਿੱਥੇ ਈ? ਇੰਜਣ ਹੋ ਗਿਆ ਇਹ ਰੈਡੀ ਤੇ ਲੱਗੇ ਹੁਣ ਕਿੱਕ ਮਾਰਨ, ਵੇਹਨੇ ਆ ਸਟਾਰਟ ਹੁੰਦਾ। ਲਾ ਫੜੀਂ, ਮੈਂ ਕਰਦਾ ਸਟਾਰਟ।
ਲਾਓ ਮਹਾਰਾਜ।
ਹੈਂਡਲ ਕਿੱਥੇ ਈ? ਹੈਂਡਲ ਨੂੰ ਮੈਂ ਮਸਾਂ ਤੇਲ ਲਾ ਲਈ ਤੇ।
ਡੀਜ਼ਲ ਵਾਲਾ।
ਧੰਨ ਬਾਬਾ ਨਾਨਕ ਦੇਵ ਮਹਾਰਾਜ।
ਬਣ ਗਈ ਗੱਲ ਹੈ।
ਤੇਲ ਦੀ ਲੋੜ ਆ।
ਭੈਣ ਚ ਵਿਹਲਾ ਪਿਆ ਵੇਖ, ਬਚਿਆ ਰਹਿਣਾ।
ਕੀ ਇੰਜਣ?
ਆਹੋ। ਇਹ ਜਿਹੜੀ ਚੀਜ਼ ਚੱਲਦੀ ਤੇ ਬਚੀ ਰਹਿੰਦੀ।
ਹਾਂ, ਜਦੋਂ ਪਾਣੀ ਐਉਂ ਆਉਣ ਡਿਆ ਜਿੱਦਾਂ ਨਾ ਹੀ ਵੇ। ਬੱਲੇ ਬੱਲੇ ਬੱਲੇ, ਤੇਲ ਲਾਓ। ਮੈਨੂੰ ਆਖਣਾ ਕੈਨੀ ਇੱਕ ਲਾ, ਤੇਲ ਰੱਖਣਾ ਵਿੱਚ। ਮੈਂ ਖਿੱਚਣ ਡਿਆ ਵਾਂ। ਤੇਰੇ ਸੰਚ ਫਰਕ ਪੈ ਚੱਲੀ। ਆਲੀ ਡਿਆ ਸਪਰੇ ਮਾਰਨ ਪੂਰੀ ਠੋਕ ਕੇ। ਆਹ ਹੋਈ ਜਾਂਦਾ ਹਾਲ। ਆਹ ਵੇਖ, ਵਿੱਚੋਂ ਵੀ ਜਾਮ ਹੋ ਗਿਆ ਵੇ। ਆਹ ਕੀ ਹਾਲ ਹੋਇਆ ਵੇ, ਸਮਾਨ ਸਾਰਾ ਹੀ ਖੋਲਤਾ ਵਾ, ਵਿੱਚ ਵੀ ਪਾਣੀ ਪਿਆ ਵਾ। ਇਹ ਹੁਣ ਵੇਖੋ ਕੀ ਬਣਦਾ ਇਹਦਾ। ਮਹਾਰਾਜ, ਇੰਜਨ ਤੇ ਹੁਣ ਲੱਗਣੇ ਆ ਰੁਪਈਏ, ਹੁਣ ਵੇਖੋ ਕਿੰਨੇ ਲੱਗਦੇ ਆ। ਪਾਣੀ ਨਿਕਲ ਗਿਆ ਟੈਂਕੀ ਚੋਂ? ਐ ਚੋਂ, ਐ ਟੈਂਕੀ ਚੋਂ।
ਨਹੀਂ, ਆਪੇ ਆਪੇ ਧੋਏਗਾ।
ਇਹਨੂੰ ਦੇ ਦਿੰਦੇ ਆ, ਆਪੇ ਧੋ ਲੇਗਾ ਘਰ ਜਾ ਕੇ। ਚਲੋ ਜੀ, ਇੰਜਨ ਦਾ ਤੇ ਕੰਮ ਖੁਲਾ ਲਿਆ, ਹੁਣ ਮਿਲਦੇ ਆ ਘਰ। ਫਿਰ ਜਾ ਕੇ ਪੱਗ ਸ਼ੱਗ ਲਾਹ ਕੇ ਫਿਰ ਕਰਦੇ ਆ ਗੱਲਬਾਤ। ਮੈਂ ਆਇਆ ਸੀ ਜੀ ਘਰ, ਜਿੱਥੋਂ ਸੇਵਾ ਚੱਲਣ ਡਈ ਆ ਰੇਤਾ ਖਿੱਚਣ ਦੀ। ਘਰ ਇਸ ਕਰਕੇ ਆਇਆ ਕਿ ਗਰਮੀ ਬੜੀ ਸੀ ਉੱਥੇ ਤੇ ਪੱਗ ਬੱਝੀ ਸੀ, ਖਲੋਤਾ ਜਾਣ ਨਹੀਂ ਡਿਆ। ਤੇ ਹੁਣ ਗਾਰਡ ਨੂੰ ਕੀਤਾ ਸੀ ਫੋਨ ਵੀ ਗਾਰਡ ਸਾਹਿਬ, ਮੇਰੇ ਪੈਲੀ ਚੋਂ ਸਫੈਦੇ ਕੱਢ ਦੋ, ਉਹ ਟੋਟੇ ਕੀਤੇ ਪਰ ਖਿੱਚਣ ਵਾਲਾ ਟਰੈਕਟਰ ਹੁਣ ਕਿੱਥੋਂ ਲਿਆਉਣਾ? ਟਰੈਕਟਰ ਤੇ ਸਾਰੇ ਕੰਮ ਡਏ ਨੇ। ਹੁਣ ਸਵੇਰ ਤੇ ਪਾਇਆ ਵੀ ਸਵੇਰੇ ਕੱਢ ਲਾਂਗੇ। ਤੇ ਇੰਜਣ ਵੀ ਦੋ ਸੀ, ਉਹ ਪਾਣੀ ਨਾਲ ਡੁੱਬੇ ਸੀ, ਉਹ ਜਾਮ ਹੋ ਜਾਣੇ, ਉਹ ਵੀ ਠੀਕ ਕਰਾਉਣੇ ਸੀ। ਤੇ ਆਇਆ ਹਾਂ ਮੈਂ ਪਿੰਡ ਦੇ ਸਰਪੰਚ ਸਾਹਿਬ ਦਾ ਆਇਆ ਸੀ, ਕੈਪਟਨ ਸਾਹਿਬ ਦਾ ਫੋਨ ਵੀ ਸੰਗਤ ਆਈ ਆ ਬਾਹਰੋਂ ਸੇਵਾ ਲੈ ਕੇ ਤੇ ਵੀਡੀਓ ਬਣਾਉਣੀ, ਛੇਤੀ ਆ ਜਾ। ਤੇ ਜਿਹੜੇ ਆਪਣੇ ਮਾਈਕ ਆ, ਇਹ ਵੀ ਡੈੱਡ ਹੋਏ ਨੇ। ਮਾਈਕ ਜਿਹੜੇ ਆ ਉਹ ਬੈਟਰੀ ਡਾਊਨ ਹੋਈ ਉਹਨਾਂ ਦੀ। ਤੇ ਮੈਂ ਕਿਹਾ ਵੀ ਸਰਪੰਚ ਸਾਹਿਬ, ਮਾਈਕ ਦੀ ਬੈਟਰੀ ਡਾਊਨ ਹੋਈ ਹੈ। ਕਹਿੰਦੇ ਕੋਈ ਨਹੀਂ, ਉੱਦਾਂ ਹੀ ਆ ਜਾ। ਤੇ ਚੱਲਦੇ ਆ, ਨਾਲੇ ਵੇਹਨੇ ਆ ਸੰਗਤ ਕਿਹੜੀ ਆਈ ਆ। ਤੇ ਆਜੋ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਨਾਲ। ਵੇਖਿਓ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਆ ਕਰੋ। ਵੇਂਹਦੇ ਤੇ ਬਹੁਤ ਜਾਣੇ ਆ ਮੇਰੇ ਵੀਰ, ਬਹੁਤ ਹੀ ਜ਼ਿਆਦਾ ਵੇਂਹਦੇ ਨੇ ਪਿਆਰ ਕਰਨ ਵਾਲੇ ਮੇਰੇ ਵੀਰ ਭਰਾ ਜਿਹੜੇ ਆ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਆ ਕਰੋ। ਆਜੋ ਫਿਰ ਵੇਹਨੇ ਆ ਕਿਹੜੀ ਸੰਗਤ ਆਈ ਆ, ਦਰਸ਼ਨ ਕਰਾਉਂਦੇ ਤੁਹਾਨੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਿਹੜੀ ਤੁਸੀਂ ਅੱਜ ਦੇਖ ਰਹੇ ਹੋ ਸੇਵਾ, ਜਿਹੜੀ ਪਿੰਡ ਠੇਠਰਕੇ ਤੇ ਪਿਛਲੇ 13-14 ਦਿਨ ਤੋਂ ਲਗਾਤਾਰ ਚੱਲ ਰਹੀ ਹੈ, ਜਿਹਦੇ ਵਿੱਚ ਡੇਲੀ ਸਾਡੇ ਕੋਲ ਲਗਭਗ 100 ਤੋਂ ਪਲੱਸ ਟਰੈਕਟਰ ਤੇ ਪੋਕਲੈਂਡ, ਜੇਸੀਬੀ ਮਸ਼ੀਨਾਂ ਚੱਲ ਰਹੀਆਂ ਨੇ। ਉਹਦੀ ਸੇਵਾ ਦੇ ਵਿੱਚ ਹਿੱਸਾ ਪਾਉਣ ਵਾਲੇ ਵਾਸਤੇ ਸਮੂਹ ਨਗਰ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ ਤੋਂ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਵੀਰ ਸਾਡੇ ਕੋਲ ਪਹੁੰਚੇ ਨੇ ਤੇ ਅੱਜ ਸਾਡੇ ਕੋਲ 2 ਲੱਖ ਰੁਪਏ ਦੀ ਸੇਵਾ ਦੇ ਕੇ ਜਾ ਰਹੇ। ਮੈਂ ਇਹਨਾਂ ਦਾ, ਇਹਨਾਂ ਦੇ ਨਗਰ ਦਾ ਤੇ ਇਹਨਾਂ ਦੇ ਸਮੂਹ ਐਨਆਰਆਈ ਵੀਰਾਂ ਦਾ ਪਿੰਡ ਠੇਠਰਕੇ ਵੱਲੋਂ ਤੇ ਪੂਰੀ ਕਮੇਟੀ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਆਪਣੀ ਨੇਕ ਕਮਾਈ ਦੇ ਵਿੱਚੋਂ 2 ਲੱਖ ਰੁਪਏ ਦੀ ਸੇਵਾ ਪਾ ਕੇ ਸਾਡੇ ਇੱਥੇ ਬੰਨ੍ਹ ਤੇ ਜਿਹੜੀ ਸੇਵਾ ਚੱਲਦੀ ਉਹਦੇ ਵਿੱਚ ਹਿੱਸਾ ਪਾਇਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हरियाणा से रोहतक जिले से आए हैं। प्रधान रणधीर, किसान यूनियन के प्रधान, रेत किसान यूनियन मजदूर के प्रधान, कुंडू खाप के प्रधान मास्टर जी, तो 13 गामां के आदमी हैं हम।
हमने 600 मन तो बीज दिया है, 1 लाख तेल के दिए हैं, 5 लाख डीएपी खाद के दिए हैं भाई। नाम सरपंच कैप्टन नरेंद्र सिंह यार, इनकी कमेटी है भाई की, इनके सब्र हमने ये करे हैं, पैसे दे दिए, गाड़ी के घंटे में आ लेगी यहाँ। और तो महाराज जी जो क्या है भाई, और कितने जो हो रहा है पूरे भी हम देगा वहाँ मार और बच्चे 6-7 लाख रुपये। और मजदूरों के लिए भाई सामग्री है गाड़ी में, दाल, चीनी, चावल, तेल, वो मजदूरों के लिए, वो मजदूरों में बांट दियो।
थोड़ा ऊंची बोलो, ऊंचा बोल दे। नमस्कार सबको।
सुरेंद्र तो नहीं दे रखा फोन।
ले ले, बना ले ले।
बाद में सेंड कर देगा।
सबको नमस्कार भाई।
हाँ भाई।
शामी आ जाना भाई, शामी आ जा।
शामी आ जा, अपनी काम करेगा। हाँ। शामी आ जा। हमने उधर तो हमने चाहिए तू बेटा थोड़ा उसको बनाने दे। मैं उमेद सिंह, प्रदेश अध्यक्ष, किसान मजदूर संगठन हरियाणा। हमने रोहतक के 13 गांवों से बाढ़ पीड़ित भाइयों के लिए राहत सामग्री इकट्ठी की थी, जिसको हम लेके आए हैं। जिसमें भाई 1000, 2500 मण तो गेहूं है और 27 लाख रुपया जो हम रोहतक से इकट्ठा करके लेके आए थे। 600, 1200, 600 हो गए ना, 1200 हो गए, 1200 मण गेहूं तो भाई पाछे दे दिया बाबा लखविंदर वाले डेरे 5 लाख रुपया।
अच्छा।
और भाई 600 मण गेहूं और 6 लाख रुपया, 1 लाख तेल का और भाई 5 लाख रुपए डीएपी का सरपंच साहब को दिया है, कैप्टन साहब को आप सबके सामने दे दिया है। गाड़ी अभी आ जाएगी, गाड़ी के अंदर खाने का सामान भी है जो मजदूरों के लिए। हम सरपंच साहब से उम्मीद करते हैं कि वो मजदूरों को भी सामान दिया जाए।
मैं रणधीर सिंह, प्रधान, भारतीय किसान यूनियन रोहतक। जो प्राकृतिक आपदा, कहने का तो प्राकृतिक आपदा है, लेकिन हम ये मान रहे हैं गवर्नमेंट की दी हुई भी आपदा है। तो ये जो सरपंच साहब के नेतृत्व में ऐसे ऐसे कई संगठन पंजाब में काम कर रहे हैं, जो खुद सहायता करके और पब्लिक से सहायता लेकर ये काम करवाया जा रहा है। एक बार ट्रैक्टरों की तरफ भी घुमा दो, बॉर्डर की तरफ भी घुमा दो। ये काम करने का तो था सरकार का, लेकिन ये भाई अपने एक दूसरे भाइयों का सहयोग लेकर इनके दूर दराज से ट्रैक्टर वाले भी आ रहे हैं, मजदूर भाई भी आ रहे हैं और अनेकों संगठन यहाँ तेल का, खाद का, बीज का सहयोग करने आ रहे हैं। सभी का धन्यवाद। और एक हम अपनी पंजाब सरकार और भारत सरकार को भी हम ये निवेदन भी करा हाँ और चेताना भी चाहते हैं, किसान को, मजदूर को ऐसे अकेला मत छोड़ो। इस बर्बादी के टाइम पर, आपदा के टाइम पर सरकार ने पहले आगे आना चाहिए और इनका सहयोग करना चाहिए। धन्यवाद सभी भाई।
भाई।
कुंडू खाप प्रधान जयवीर कुंडू, एक चीज कहूँ मैं, यो भाईचारा बना के राखियो। सरकार म्हारा ना भी करेगी तो म्हारा भाईचारा बथेरा ठाडा है भाई। हम कोना छोटा, सारा काम ने पार ले जावांगे। हम हाथ जोड़ां हैं सरकार आगे, भाई हमारा सहायता करो, सहारा लाओ, नुकसान बहुत ज्यादा हो रहा है, 10-10 फुट रेती चढ़ रही है, या किसानां तो उठनी थोड़ी है, फिर भी ठावांगे। बहुत बहुत धन्यवाद भाई।
सारे भाइयों ने राम राम। मैं सुरेंद्र दलाल, गांव चिड़ी, जिला रोहतक। सबसे पहले तो मैं यहाँ टीम का धन्यवाद करना चाहूंगा इस प्राकृतिक आपदा में जो उन्होंने पहले हमारे को अपने यहाँ पास के गांव के या दूर के गांव के, जैसे हमने सुना फतेहाबाद से भी कुछ भाई आए हैं, जाखल से आए हैं, उनका हम तो धन्यवाद करेंगे, हमारे से भी जो पहले पहुंचे हैं। उसके बाद में यहाँ जो कमेटी काम करी, हम इनका धन्यवाद करते हैं, इस प्राकृतिक आपदा में स्वयं खड़े मिले हमारे को। उसके बाद में धन्यवाद करते हैं कुंडू खाप प्रधान जयवीर, रणधीर किसान यूनियन प्रधान, वेद प्रधान, ये जो टीम यहाँ पे पहले देखने के लिए आई, उन्होंने मुआयना किया, इनको लगा कि वास्तव में जो प्राकृतिक आपदा जो है सहने लायक नहीं है। वहाँ हमारे को जाकर जगाया और वहाँ लोगों ने की भावना ही थी, अगर नुकसान हुआ तो भाइयों का हम साथ दें। जो हमारे से बन पड़ा जिला रोहतक के 10-12 गांव से हमने कोशिश करके 36 बरादरी से लेके आए हैं, 36 बरादरी को देने का कोशिश किया है। और मैं एक नारे को आज भी जिंदा करना चाहूंगा, जो हमने दिल्ली में नारा दिया था ना, हरियाणा पंजाब भाईचारा जिंदाबाद, उस नारे को जिंदा करने के लिए हम दोबारा आए हैं। तो फिर भी मेरे साथ बोलो, हरियाणा पंजाब भाईचारा जिंदाबाद, हरियाणा पंजाब भाईचारा जिंदाबाद,
जिंदाबाद, जिंदाबाद।
किसान एकता किसान एकता चौधरी छोटू राम
जिंदाबाद। जिंदाबाद। जिंदाबाद।
अच्छा जी, हमने इजाजत दो।
बस एक सेकंड। बोलो जी। वाहिगुरु जी का खालसा, वाहिगुरु जी की फतेह। सभी को नमस्कार मेरा हरियाणा से आए हुए भाइयों को। जो आप इससे पहले सभी भाइयों ने बहुत अच्छा बोला है। मैं एक चीज आज कहना चाहता हूँ कि जो हरियाणा पंजाब भाई भाई मानते हैं आप अपने आप को, कि पंजाब को बड़ा भाई और हरियाणा को छोटा भाई, तो आज जब बड़े भाई के ऊपर मुसीबत पड़ी है तो छोटा भाई उसके साथ कंधे से कंधा मिला के खड़ा है। तो मैं इन भाइयों का अपने गांव से, अपने इलाके से बहुत शुक्रगुजार हूँ जो यहाँ पर ये इतनी सामग्री लेके आए हमारे।